E T V Bharat ਦੇ ਨਾਲ ਮੈਂ ਸੁਖਵਿੰਦਰ ਅੱਜ ਪਹੁੰਚਿਆ ਇੱਕ ਕਿਸਾਨ ਦੇ ਖੇਤ ਦੇ ਵਿੱਚ, ਜਿੱਥੇ ਕਿਸਾਨ ਨੇ ਅਮਰੂਦ ਦੀ ਖੇਤੀ ਕਰਕੇ ਪੂਰੇ ਇਲਾਕੇ ਦੇ ਵਿੱਚ ਜਿਹੜਾ ਹੈ ਸਫਲ ਕਿਸਾਨ ਦਾ ਨਾਮ ਖੱਟਿਆ। ਦੱਸਦੀ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਧਰਤੀ ਦੇ ਹੇਠਲੇ ਪੱਧਰ ਦੇ ਪਾਣੀ ਨੂੰ ਬਚਾਉਣ ਦੇ ਲਈ ਕਈ ਤਰ੍ਹਾਂ ਦੀ ਮੁਹਿੰਮ ਸ਼ੁਰੂ ਕੀਤੀ ਗਈ ਕਿ ਸਰਕਾਰਾਂ ਨੇ ਕਿਹਾ ਕਿ ਤੁਸੀਂ ਰਵਾਇਤੀ ਫਸਲ ਚੱਕਰੀ ਚੋਂ ਬਾਹਰ ਨਿਕਲੋ ਅਤੇ ਅਲੱਗ-ਅਲੱਗ ਤਰ੍ਹਾਂ ਦੀ ਜਿਵੇਂ ਖੇਤੀ ਕਰੋ। ਤਾਂ ਕਿਸਾਨ ਰਾਜਨ ਕੰਬੋਜ ਪਿੰਡ ਰਾਣਾ ਜਿਹੜਾ, ਉਸ ਦੇ ਖੇਤ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ। ਰਾਜਨ ਜੀ, ਤੁਸੀਂ ਧਰਤੀ ਦੇ ਹੇਠਲੇ ਪੱਧਰ ਦੇ ਪਾਣੀ ਨੂੰ ਬਚਾਉਣ ਦੇ ਲਈ ਬਾਗਬਾਨੀ ਦੀ ਖੇਤੀ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਅਸੀਂ ਅਮਰੂਦ ਦਾ ਬਾਗ ਜੋ ਕਿ ਬਾਗਬਾਨੀ ਕਰ ਰਹੇ ਹਾਂ ਅਮਰੂਦ ਦੇ ਬਾਗ ਦੀ। ਪਹਿਲਾਂ ਅਸੀਂ ਝੋਨਾ ਕਣਕ ਹੀ ਲਾਉਂਦੇ ਸੀ, ਪਰ ਧਰਤੀ ਦਾ ਹੇਠਲਾ ਪਾਣੀ ਜੋ ਕਿ ਪੱਧਰ ਦਿਨੋਂ ਦਿਨ ਨੀਵਾਂ ਜਾ ਰਿਹਾ, ਉਸ ਨੂੰ ਦੇਖਦੇ ਹੋਏ ਅਸੀਂ ਬਾਗਬਾਨੀ ਸ਼ੁਰੂ ਕੀਤੀ ਹੈ, ਜਿਸ 'ਤੇ ਪਾਣੀ ਵੀ ਬਹੁਤ ਘੱਟ ਲੱਗਦਾ ਅਤੇ ਦੇਖਿਆ ਜਾਏ ਤਾਂ ਪਾਣੀ ਇਸ ਨੂੰ ਨਾ ਮਾਤਰ ਹੀ ਲੱਗਦਾ।
ਇਹ ਸਿੱਖਿਆ ਕਿਸ ਤੋਂ ਲਈ ਕਿ ਇਹ ਬਾਗਬਾਨੀ ਦੀ ਖੇਤੀ ਕੀਤੀ ਜਾਵੇ, ਕਿਉਂਕਿ ਤੁਹਾਡਾ ਜਿਹੜਾ ਏਰੀਆ ਇਹ ਜ਼ਿਆਦਾਤਰ ਕਣਕ ਤੇ ਝੋਨੇ ਦੀ ਰਵਾਇਤੀ ਫਸਲ ਚੱਕਰੀ 'ਚ ਫਸਿਆ ਹੋਇਆ?
ਜੀ, ਇਹ ਸਰਕਾਰਾਂ ਨੇ ਵੀ ਐਡਵਰਟਾਈਜ਼ਮੈਂਟ ਕੀਤਾ ਹੈ ਕਿ ਧਰਤੀ ਦਾ ਪਾਣੀ ਦਿਨੋਂ ਦਿਨ ਘਟਦਾ ਜਾ ਰਿਹਾ, ਸੋ ਉਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਬਾਗਬਾਨੀ ਸ਼ੁਰੂ ਕੀਤੀ ਹੈ ਤਾਂ ਜੋ ਪਾਣੀ ਦਾ ਪੱਧਰ ਦਾ ਲੈਵਲ ਦਿਨੋਂ ਦਿਨ ਜੋ ਘਟਦਾ ਜਾ ਰਿਹਾ ਉਹ ਉੱਤੇ ਆ ਸਕੇ।
ਇਹ ਜਿਹੜੇ ਬੂਟੇ ਆ, ਇਹ ਕਿੱਥੋਂ ਲਿਆਂਦੇ ਸੀ ਅਤੇ ਕਿੰਨੇ ਸਾਲ ਪਹਿਲਾਂ ਬਾਗ ਲਗਾਇਆ ਸੀ?
ਇਹ ਬੂਟੇ ਜੀ ਅਸੀਂ ਸਰਸੇ ਡੇਰਾ ਬਾਬਾ ਭੁੰਮਣ ਸ਼ਾਹ ਜੀ ਸੰਗਰ ਸਾਦਾ, ਉੱਥੋਂ ਬੂਟੇ ਲੈ ਕੇ ਆਏ ਸੀ ਅਤੇ ਪੰਜ ਸਾਲ ਦਾ ਬੂਟਾ ਹੁਣ ਹੋ ਚੁੱਕਿਆ ਜੀ।
ਪਹਿਲਾਂ ਆਪ ਫਲ ਜਿਹੜਾ ਸੀ, ਕਿੰਨੇ ਸਾਲ ਤੋਂ ਇਸਨੇ ਫਲ ਦੇਣਾ ਸ਼ੁਰੂ ਕਰਤਾ?
ਫਲ ਤਾਂ ਜੀ ਦੇਖੋ, ਜਦੋਂ ਅਸੀਂ ਪੌਦੇ ਲਗਾਏ ਆ, ਫਲ ਤਾਂ ਛੇ ਮਹੀਨਿਆਂ ਬਾਅਦ ਹੀ ਇਸ ਨੇ ਦੇਣਾ ਸ਼ੁਰੂ ਕਰਤਾ ਸੀ, ਪਰ ਪਹਿਲਾ ਫਲ ਅਸੀਂ ਲਿਆ ਨਹੀਂ, ਅਸੀਂ ਫਲ ਸਾਲ ਤੋਂ ਬਾਅਦ ਹੀ ਇਹਦਾ ਲੈਣਾ ਸ਼ੁਰੂ ਕੀਤਾ ਜੀ।
ਸਭ ਤੋਂ ਪਹਿਲੀ ਕਮਾਈ ਸੀ ਜਿਹੜੀ, ਉਹ ਕਿੰਨੀ ਹੋਈ ਸੀ ਤੇ ਅੱਜ ਲਾਸਟ ਵਾਲੀ ਕਮਾਈ ਜਿਹੜੀ ਹੈ ਉਹ ਕਿੰਨੀ ਹੋਈ ਆ?
ਸਭ ਤੋਂ ਪਹਿਲਾਂ ਤਾਂ ਜੀ ਦੇਖੋ, ਜੋ ਖਰਚੇ ਹੁੰਦੇ ਆ ਬਾਗ 'ਤੇ ਉਹੀ ਮਸਾਂ ਪੂਰੇ ਹੁੰਦੇ ਆ, ਪਰ ਹੁਣ ਮਾਲਕ ਦੀ ਕਿਰਪਾ ਨਾਲ ਬਹੁਤ ਵਧੀਆ ਕਮਾਈ ਦਾ ਸਾਧਨ ਹੈ, ਜੋ ਕਿ ਅਸੀਂ ਸਾਲ ਦੇ ਵਿੱਚ ਤਕਰੀਬਨ ਚਾਰ ਤੋਂ ਸਾਢੇ ਚਾਰ ਲੱਖ ਦਾ ਫਰੂਟ ਇਹਦੇ ਵਿੱਚੋਂ ਸੇਲ ਕਰਦੇ ਹਾਂ।
ਸਾਢੇ ਚਾਰ ਲੱਖ ਦਾ ਫਰੂਟ ਸੇਲ ਕਰਦੇ, ਤੇ ਇਸ ਦੇ ਵਿੱਚ ਫਰੂਟ ਅੱਗੇ ਕੌਣ ਲੈ ਕੇ ਕੌਣ ਜਾਂਦਾ ਇੱਥੋਂ?
ਫਰੂਟ ਜੀ ਦੇਖੋ, ਜ਼ਿਆਦਾ ਤਾਂ ਸਾਡੇ ਕੋਲ ਇੱਥੇ ਵਪਾਰੀ ਲੈ ਕੇ ਜਾਂਦੇ ਆ, ਅਤੇ ਜੇ ਉਹ ਫਰੂਟ ਮੰਨ ਲਓ ਜ਼ਿਆਦਾ ਹੋ ਜੇ ਤਾਂ ਫਿਰ ਅਸੀਂ ਮੰਡੀਆਂ ਦੇ ਵਿੱਚ ਵੀ ਇਸ ਨੂੰ ਸੇਲ ਕਰਦੇ ਹਾਂ।
ਕਹਿ ਸਕਦੇ ਹਾਂ ਕਿ ਤੁਹਾਡਾ ਜਿਹੜਾ ਫਰੂਟ ਹੈ ਉਹ ਵਪਾਰੀਆਂ ਦੇ ਜ਼ਰੀਏ ਪੂਰੇ ਪੰਜਾਬ ਦੇ ਵਿੱਚ ਜਾਂਦਾ?
ਹਾਂਜੀ ਹਾਂਜੀ ਬਿਲਕੁਲ ਜੀ, ਸਾਰੇ ਪੰਜਾਬ ਦੇ ਵਿੱਚ ਅਸੀਂ ਆਪ ਵੀ ਜਦੋਂ ਮਾਲ ਜ਼ਿਆਦਾ ਹੁੰਦਾ ਤਾਂ ਮੰਡੀਆਂ ਦੇ ਵਿੱਚ ਲੈ ਕੇ ਜਾਂਦੇ ਹਾਂ।
ਕਿਹੜੀ ਕਿਹੜੀ ਵੈਰਾਈਟੀ ਦੀ ਇਹ ਇੱਥੇ ਤੁਸੀਂ ਬਿਜਾਈ ਕੀਤੀ ਹੈ ਅਮਰੂਦ ਦੀ?
ਇਹ ਜੀ ਇਲਾਹਾਬਾਦੀ ਅਤੇ ਹਿਸਾਰ ਸਫੈਦਾ ਦੋ ਤਰ੍ਹਾਂ ਦੀ ਵਰਾਇਟੀ ਅਸੀਂ ਲਗਾਈ ਹੋਈ ਹੈ ਜੀ।
ਇਹਨੂੰ ਕੋਈ ਖਾਦ ਸਪਰੇਅ ਪਾਉਂਦੇ ਹੋ ਜਾਂ ਇਹ ਆਰਗੈਨਿਕ ਹੀ ਰੱਖਦੇ ਹੋ?
ਖਾਦ ਸਪਰੇਅ ਜੀ ਇਸ ਨੂੰ ਯੂਨੀਵਰਸਿਟੀ ਦੇ ਅਕੋਰਡਿੰਗ ਅਸੀਂ ਮਾਹਿਰਾਂ ਤੋਂ ਗੱਲਬਾਤ ਕਰਕੇ ਇਸ ਨੂੰ ਪਾਉਂਦੇ ਹਾਂ। ਜੋ ਵੀ ਉਹ ਸਾਨੂੰ ਡੋਜ਼ ਰਿਕਮੈਂਡ ਕਰਦੇ ਆ, ਅਸੀਂ ਉਹ ਹੀ ਪਾਉਂਦੇ ਹਾਂ। ਉਸ ਤੋਂ ਉੱਤੇ ਅਸੀਂ ਇਸ ਨੂੰ ਕਦੇ ਵੀ ਕੁਛ ਨਹੀਂ ਪਾਇਆ। ਜਾਂ ਇਸ ਨੂੰ ਇਸ ਨੂੰ ਅਸੀਂ ਰੂੜੀ ਦੀ ਖਾਦ ਜ਼ਰੂਰ ਪਾਉਂਦੇ ਹਾਂ ਜੀ।
ਪਿੱਛੇ ਮੈਨੂੰ ਤੁਸੀਂ ਜੀ ਮਤਲਬ ਕਿ ਇਹਨੂੰ ਆਰਗੈਨਿਕ ਹੀ ਰੱਖਿਆ ਹੋਇਆ।
ਜੀ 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 ਬਿਲਕੁਲ।
ਤਾਂ ਕਦੇ ਕੋਈ ਮਾੜਾ ਸਮਾਂ ਵੀ ਵੇਖਿਆ ਜੀ ਇਸ ਬਾਗ ਦੇ ਵਿੱਚ, ਕੋਈ ਔਂਕੜ ਆਈ ਹੋਵੇ?
ਜੀ, ਮਾੜਾ ਸਮਾਂ ਇੱਕ ਵਾਰ ਜ਼ਰੂਰ ਦੇਖਿਆ ਜੀ। ਉਦੋਂ ਸਾਡੇ ਬਾਗ ਨੂੰ ਕਿਸੇ ਨੇ ਸਪਰੇਅ ਕਰਤੀ ਸੀ ਬਾਗ ਸਾੜਨ ਵਾਸਤੇ। ਉਦੋਂ ਬੂਟਿਆਂ ਨੂੰ ਫਲ ਬਹੁਤ ਜ਼ਿਆਦਾ ਲੱਗਿਆ ਹੋਇਆ ਸੀ। ਕਿਸੇ ਤੋਂ ਜਰਿਆ ਨਹੀਂ ਗਿਆ, ਕਿਸੇ ਨੇ ਸਪਰੇਅ ਕਰਤੀ, ਬੂਟੇ ਸਾੜ ਤੇ। ਪਰ ਅਸੀਂ ਖੇਤੀਬਾੜੀ ਮਾਹਿਰਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਵੀ ਪਹਿਲਾਂ ਤਾਂ ਕਿਹਾ ਵੀ ਬੂਟੇ ਤੁਹਾਡੇ ਖਤਮ ਹੋ ਚੁੱਕੇ ਆ, ਪਰ ਫਿਰ ਉਹਨਾਂ ਨੇ ਵੀ ਹੌਸਲਾ ਦਿੱਤਾ, ਦਵਾਈਆਂ ਕੁਝ ਦਸੀਆਂ, ਅਸੀਂ ਵਰਤੀਆਂ, ਸਾਨੂੰ ਉਹਨਾਂ ਦਾ ਰਿਜ਼ਲਟ ਮਿਲਿਆ ਅਤੇ ਅੱਜ ਦੇਖੋ ਸਾਡਾ ਬਾਗ ਫਿਰ ਹਰਿਆ ਭਰਿਆ ਹੋ ਚੁੱਕਿਆ।
ਆ ਪਾਣੀ ਦੀ ਬਚਾਉਣ ਦੀ ਤੁਸੀਂ ਗੱਲ ਕਰ ਰਹੇ ਹੋ, ਝੋਨੇ ਤੇ ਕਣਕ ਨੂੰ ਪਾਣੀ ਕਿੰਨੇ ਕਿੰਨੇ ਸਮੇਂ ਬਾਅਦ ਲੱਗਦਾ ਤੇ ਅਮਰੂਦ ਨੂੰ ਕਿੰਨੇ ਸਮੇਂ ਬਾਅਦ ਪਾਣੀ ਲੱਗਦਾ?
ਅਮਰੂਦ ਤੁਹਾਨੂੰ ਦੇਖੋ ਵੀਹ ਤੋਂ ਪੱਚੀ ਦਿਨਾਂ ਬਾਅਦ ਪਾਣੀ ਅਸੀਂ ਲਾਉਂਦੇ ਹਾਂ ਅਤੇ ਝੋਨੇ ਦੀ ਗੱਲ ਕਰੀਏ ਤਾਂ ਜੀ ਮੋਟਰਾਂ ਬੰਦ ਹੀ ਨਹੀਂ ਹੁੰਦੀਆਂ ਅਤੇ ਪਾਣੀ ਦੀ ਖਪਤ ਬਹੁਤ ਜ਼ਿਆਦਾ ਹੁੰਦੀ ਹੈ ਝੋਨੇ 'ਤੇ।
ਹੋਰ ਕੁਝ ਲੋਕਾਂ ਨੂੰ, ਆਸ-ਪਾਸ ਦੇ ਨੂੰ, ਪੰਜਾਬ ਦੇ ਲੋਕਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਜੀ, ਅਸੀਂ ਤਾਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਅਸੀਂ ਝੋਨੇ ਕਣਕ ਨੂੰ ਛੱਡੀਏ, ਸੋ ਅਸੀਂ ਬਾਗਬਾਨੀ ਵੱਲ ਆਈਏ, ਸਬਜ਼ੀਆਂ ਵੱਲ ਆਈਏ, ਜਿਸ ਨਾਲ ਪਾਣੀ ਦੇ ਪੱਧਰ ਨੂੰ ਅਸੀਂ ਬਚਾ ਸਕੀਏ।
ਇੱਕ ਮੈਂ ਬੂਟੇ ਨੂੰ ਵੇਖ ਰਿਹਾ, ਬੂਟਿਆਂ ਨੂੰ ਇਹਨੂੰ ਕੋਈ ਕਲੀ ਮਾਰੀ ਹੋਈ ਹੈ ਚਿੱਟੇ ਚਿੱਟੇ ਰੰਗ ਦੀ, ਕਲੀ ਕਿਉਂ ਮਾਰਦੇ ਆ?
ਜੀ, ਇਹ ਕਲੀ ਤਾਂ ਫੰਗਸ ਵਾਸਤੇ ਮਾਰੀ ਹੈ, ਕਿਉਂ ਬੂਟਿਆਂ ਨੂੰ ਕਈ ਵਾਰ ਸੀਵੀ ਲੱਗ ਜਾਂਦੀ ਹੈ, ਕੀੜਾ ਉੱਪਰ ਚੜ੍ਹ ਜਾਂਦਾ, ਅਤੇ ਕਲੀ ਅਤੇ ਨੀਲੇ ਥੋਥੇ ਦਾ ਘੋਲ ਰਲਾ ਕੇ ਜੇ ਇਹਨਾਂ ਦੇ ਮੁੱਢਾਂ 'ਤੇ ਲਾਇਆ ਜਾਵੇ ਤਾਂ ਇਹਨੂੰ ਬਿਮਾਰੀ ਬਹੁਤ ਘੱਟ ਪੈਂਦੀ ਹੈ।
ਹੂੰ ਇੱਥੇ ਲੇਬਰ ਦੀ ਗੱਲ ਕਰੀਏ, ਤੁਸੀਂ ਰੁਜ਼ਗਾਰ ਦਾ ਸਾਧਨ ਪੈਦਾ ਕਰ ਰਹੇ ਹੋ, ਇਸ ਦੇ ਵਿੱਚ ਰੁਜ਼ਗਾਰ ਕਿੰਨੇ ਕਿਹੜੇ ਕਿਹੜੇ ਵਰਗ ਨੂੰ ਦਿੱਤਾ ਜਾ ਰਿਹਾ? ਜਿਵੇਂ ਤੁਸੀਂ ਵਪਾਰੀ ਨੂੰ ਦੱਸਿਆ, ਵਪਾਰੀ ਨੂੰ ਦਿੰਦੇ ਹੋ, ਤੇ ਲੇਬਰ ਵੀ ਇੱਥੇ ਆਉਂਦੀ ਹੈ, ਲੇਬਰ ਨੂੰ ਵੀ ਦਿੰਦੇ ਹੋ?
ਜੀ ਜੀ ਬਿਲਕੁਲ ਜੀ, ਅਸੀਂ ਦੋ ਮਹੀਨਿਆਂ ਬਾਅਦ ਤਕਰੀਬਨ ਇਸੇ ਦੇ ਬਾਗ ਦੀ ਪੂਰੀ ਸਾਫ਼ ਸਫਾਈ ਕਰਾਉਂਦੇ ਹਾਂ।
ਹੂੰ
ਦੋ ਮਹੀਨਿਆਂ ਬਾਅਦ ਇੱਥੇ ਘੱਟੋ ਘੱਟ ਪੰਦਰਾਂ ਤੋਂ ਵੀਹ ਬੰਦਿਆਂ ਨੂੰ ਅਸੀਂ ਰੁਜ਼ਗਾਰ ਦਿੰਦੇ ਹਾਂ, ਜੋ ਪੰਦਰਾਂ ਤੋਂ ਵੀਹ ਬੰਦੇ ਜੋ ਸਾਡੇ ਬਾਗ ਦੀ ਸਾਫ਼ ਸਫਾਈ ਕਰਦੇ ਨੇ।
ਇਹ ਕੈਮਰੇ ਦੇ ਪਿੱਛੇ ਤੁਸੀਂ ਦੱਸ ਰਹੇ ਸੀ ਕਿ ਇਹ ਤੁਹਾਡਾ ਬਾਗ ਹੈ, ਇਹ ਇਕੱਲਾ ਅਮਰੂਦ ਤੇ ਇਕੱਲਾ ਪੈਸਾ ਹੀ ਨਹੀਂ ਦਿੰਦਾ, ਇਹ ਜਿਹੜੇ ਆ ਲੋਕਾਂ ਨੂੰ ਰੋਗ ਮੁਕਤ ਵੀ ਕਰਦਾ ਹੈ।
ਜੀ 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 ਬਿਲਕੁਲ ਜੀ, ਸਵੇਰੇ ਤੁਸੀਂ ਕਦੇ ਆਏ ਹੋ, ਇੱਥੇ ਰੌਣਕ ਦੇਖਣ ਵਾਲੀ ਹੁੰਦੀ ਹੈ। ਪਿੰਡ ਦੇ ਕਈ ਲੋਕ ਇੱਥੇ ਆਉਂਦੇ ਆ ਜੋ ਸੁਬਾਹ ਸੈਰ ਕਰਦੇ ਆ ਆਪਣੇ ਬਾਗ ਦੇ ਵਿੱਚ, ਅਤੇ ਉਹਨਾਂ ਦੀਆਂ ਬਿਮਾਰੀਆਂ ਵੀ ਬਹੁਤ ਹੱਦ ਤੱਕ ਠੀਕ ਹੋਈਆਂ ਜੀ।
ਹੋਰ ਕੁਝ ਕਹਿਣਾ ਚਾਹੁੰਦੇ ਹੋ?
ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਤੁਸੀਂ ਸਾਡੇ ਬਾਗ ਦੀ ਕਵਰੇਜ ਕਵਰੇਜ ਕਰਨ ਆਏ ਹੋ। ਸੋ ਦੁਬਾਰਾ ਤੋਂ ਅਸੀਂ ਫਿਰ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਝੋਨੇ ਕਣਕ ਦੀ ਫਸਲ ਨੂੰ ਛੱਡੋ ਅਤੇ ਆਪਣੇ ਬਾਗਬਾਨੀ ਵੱਲ ਆਓ, ਸਬਜ਼ੀਆਂ ਵੱਲ ਆਓ।
ਆਉਣ ਵਾਲੇ ਸਮੇਂ 'ਚ ਹੋਰ ਵੀ ਇਸ ਦੀ ਖੇਤੀ ਵਧਾਈ ਜਾਏਗੀ?
ਜੀ ਬਿਲਕੁਲ ਜੀ, ਅਸੀਂ ਸੋਚ ਰਹੇ ਹਾਂ ਕਿ ਅੱਗੇ ਇਸ ਨੂੰ ਹੋਰ ਵਧਾਇਆ ਜਾਏ। ਸੋ ਆਉਣ ਵਾਲੇ ਸਮੇਂ ਵਿੱਚ ਅਸੀਂ ਬਾਗ ਨੂੰ ਹੋਰ ਵੀ ਵਧਾਵਾਂਗੇ ਜੀ।
ਤੁਹਾਡੀ ਉਮਰ ਕਿੰਨੀ ਹੈ ਤੇ ਪਰਿਵਾਰ ਵਿੱਚ ਕੌਣ ਕੌਣ ਹੈ ਜੀ?
ਜੀ, ਮੇਰੀ ਉਮਰ ਇਸ ਟਾਈਮ ਲਗਭਗ ਬੱਤੀ ਸਾਲ ਦੇ ਕਰੀਬ ਹੋ ਚੁੱਕੀ ਹੈ ਅਤੇ ਮੇਰੀ ਫੈਮਿਲੀ ਦੇ ਵਿੱਚ ਮੇਰੇ ਮਾਤਾ ਪਿਤਾ, ਮੇਰੀ ਵਾਈਫ ਅਤੇ ਮੇਰੇ ਦੋ ਬੱਚੇ ਹਨ ਜੀ।
ਉਹ ਵੀ ਆਉਂਦੇ ਹੁੰਦੇ ਬਾਗ ਦੇ ਵਿੱਚ ਕੰਮ ਕਰਨ?
ਜੀ ਬਿਲਕੁਲ ਜੀ ਬਿਲਕੁਲ, ਉਹ ਤਕਰੀਬਨ ਗੇੜਾ ਲਾਉਂਦੇ ਹੀ ਰਹਿੰਦੇ ਆ, ਹਫ਼ਤੇ ਦੇ ਵਿੱਚ ਦੋ ਤਿੰਨ ਵਾਰ ਜ਼ਰੂਰ ਗੇੜਾ ਲਾਉਂਦੇ ਆ ਜੀ।
ਬਾਗ ਤਾਂ ਬਹੁਤ ਵਧੀਆ ਹੈ ਜੀ। ਸਵੇਰ ਸਵੇਰ ਨਾਲ ਇੱਥੇ ਆਈਦਾ, ਤਰੇਲ ਹੁੰਦੀ ਏ, ਆਪਦੀ ਸੈਰ ਕਰ ਕਰਦੇ ਹਾਂ ਅਤੇ ਸਰੀਰ ਵਧੀਆ ਫਿੱਟ ਰਹਿੰਦਾ, ਨਾਲੇ ਆਪਦੇ ਖੇਤਾਂ ਨੂੰ ਗੇੜਾ ਮਾਰ ਜਾਂਦੇ ਹਾਂ।
ਤੁਸੀਂ ਦੱਸਿਆ ਕਿ ਸਾਰਾ ਪਰਿਵਾਰ ਤੁਸੀਂ ਇੱਥੇ ਸੈਰ ਕਰਨ ਆਉਂਦੇ ਹੋ, ਸੈਰ ਕਰਨ ਦਾ ਕੋਈ ਫਾਇਦਾ ਲਾਹਾ ਮਿਲਿਆ?
ਨਹੀਂ ਨਹੀਂ, ਬਿਲਕੁਲ ਲਾਭ ਮਿਲਿਆ ਹੈ, ਬਹੁਤ ਵਧੀਆ ਫਿੱਟ ਹੈ, ਕੋਈ ਦਿੱਕਤ ਹੀ ਨਹੀਂ ਹੈਗੀ ਕਿਸੇ ਟਾਈਮ ਕਿਸੇ ਚੀਜ਼ ਦੀ ਵੀ।
ਕੁਝ ਕਹਿਣਾ ਚਾਹੁੰਦੇ ਹੋ? ਇਹ ਬਾਗ ਦੇ ਵਿੱਚ ਬੜਿਆਂ ਨੂੰ ਰੁਜ਼ਗਾਰ ਮਿਲਦਾ, ਲੇਬਰ ਨੂੰ ਰੁਜ਼ਗਾਰ ਮਿਲਦਾ, ਇਹਨਾਂ ਨੂੰ ਇੱਕ ਕਮਾਈ ਹੁੰਦੀ ਹੈ ਤੇ ਜਿਹੜੇ ਵਪਾਰੀ ਨੇ ਉਹਨਾਂ ਨੂੰ ਵੀ ਚਾਰ ਪੈਸੇ ਕਮਾਉਣ ਨੂੰ ਮਿਲਦੇ।
ਹਾਂ ਹਾਂ, ਤੁਸੀਂ ਦੇਖ ਹੀ ਰਹੇ ਹੋ, ਕਮਾਈ ਤਾਂ ਹੁੰਦੀ ਹੈ। ਮੰਨ ਲਓ ਪੰਦਰਾਂ ਵੀਹ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਹੋਇਆ ਹੈ ਅਤੇ ਫਿਰ ਇਹ ਇਹਦੇ ਤੋਂ ਬਾਅਦ ਜੋ ਵਪਾਰੀ ਆਉਂਦੇ ਨੇ, ਉਹ ਵੀ ਅੱਗੇ ਕਮਾਈ ਕਰਦੇ ਆ। ਅਤੇ ਇਸ ਕਰਕੇ ਮੈਂ ਤਾਂ ਸਾਰਿਆਂ ਨੂੰ ਕਹਿੰਦਾ ਕਿ ਦੋ ਦੋ ਤਿੰਨ ਤਿੰਨ ਕਿੱਲੇ ਹਰ ਜ਼ਿਮੀਂਦਾਰ ਨੂੰ ਬਾਗ ਲਾਉਣਾ ਚਾਹੀਦਾ।
ਅਮ- ਮੈਨੂੰ ਪਿੱਛੇ ਦੱਸ ਰਹੇ ਸੀ ਕਿ ਇਹਨਾਂ ਤੋਂ ਪ੍ਰੇਰਿਤ ਹੋ ਕੇ, ਇਹਨਾਂ ਦੇ ਬਾਗ ਨੂੰ ਵੇਖ ਕੇ ਤੁਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਝੋਨੇ ਨੂੰ ਖਤਮ ਕਰਕੇ ਜਿਹੜਾ ਹੈ ਇਹ ਬਾ ਬਾਗਬਾਨੀ ਦੀ ਖੇਤੀ ਕਰਨ ਜਾ ਰਹੇ ਹੋ?
ਹਾਂ, ਸੋਚ ਰਿਹਾ ਮੈਂ ਵੀ ਕਿ ਦੋ ਕਿੱਲੇ ਲਾਵਾਂਗੇ ਆਉਣ ਵਾਲੇ ਦੋ ਕੁ ਸਾਲਾਂ ਤੱਕ।
ਪੰਜਾਬ ਦੇ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਧਰਤੀ ਦੇ ਹੇਠਲੇ ਪੱਧਰ ਦਾ ਪਾਣੀ ਇੱਕ ਸਮਾਂ ਸੀ ਜਦੋਂ ਬਹੁਤ ਜ਼ਿਆਦਾ ਥੱਲੇ ਚਲਾ ਗਿਆ ਸੀ, ਪਰ ਹੁਣ ਦਾ ਰਿਪੋਰਟਾਂ ਦੇ ਮੁਤਾਬਕ ਕੁਝ ਉੱਤੇ ਆਉਣਾ ਸ਼ੁਰੂ ਹੋਇਆ ਹੈ।
ਪੰਜਾਬ ਦੇ ਲੋਕਾਂ ਨੂੰ ਤਾਂ ਇਹੀ ਅਪੀਲ ਕਰਦੇ ਹਾਂ ਵੀ ਰਵਾਇਤੀ ਫਸਲਾਂ ਵਾਲੇ ਚੱਕਰ 'ਚ ਬਾਹਰ ਨਿਕਲੀਏ ਅਤੇ ਹਰ ਹਰ ਜ਼ਿਮੀਂਦਾਰ ਨੂੰ ਚਾਹੀਦਾ ਕੋਈ ਇੱਕ ਦੋ ਦੋ ਕਿੱਲੇ ਇੱਕ ਵਾਰੀ ਆਪਾਂ ਸ਼ੁਰੂ ਕਰੀਏ ਅਤੇ ਪਾਣੀ ਦੇ ਪੱਧਰ ਨੂੰ ਬਚਾਈਏ।
ਅ, ਬਲਵੀਰ ਸਿੰਘ ਜੀ, ਬਾਗ ਦੇ ਮਾਲਕ ਦੇ ਵੱਲੋਂ ਜਿਹੜਾ ਤੁਹਾਨੂੰ ਰੁਜ਼ਗਾਰ ਦਿੱਤਾ ਜਾ ਰਿਹਾ ਬਾ- ਅਮਰੂਦਾਂ ਦੇ ਬਾਗ ਦੇ ਵਿੱਚ, ਹਾਂ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ?
ਹਾਂਜੀ। ਨਹੀਂ, ਠੀਕ ਹੈ ਜੀ, ਸਾਨੂੰ ਕੰਮ ਮਿਲੀ ਜਾਂਦਾ ਜੀ।
ਹੂੰ।
ਅਸੀਂ ਤੋੜ ਕੇ ਸਾਫ਼ ਸਫਾਈ ਕਰਕੇ ਕਰੇਟਾ ਲਾ ਕੇ ਭੇਜ ਦੇਵੀਦਾ।
ਅਮਰੂਦ ਤੋੜਦੇ ਹੋ ਸਾਰਾ?
ਹਾਂਜੀ।
ਪਰਿਵਾਰ ਦੇ ਵਿੱਚ ਕਿੰਨੇ ਜੀ ਨੇ?
ਅਸੀਂ ਪੰਜ ਜੀ।
ਰੁਜ਼ਗਾਰਾ ਗੁਜ਼ਾਰਾ ਜਿਹੜਾ ਵਧੀਆ ਚੱਲਦਾ?
ਹਾਂ, ਠੀਕ ਚੱਲ ਰਿਹਾ ਜੀ।
ਇਹ ਬਾਗ ਦੇ ਵਿੱਚ ਗੱਲ ਕਰੀਏ ਬਾਗ ਦੀ, ਬਾਗ ਅ, ਕਿੰਨਾ ਟਾਈਮ ਜਿਹੜਾ ਬਾਗ ਦਾ ਸੀਜ਼ਨ ਚੱਲਦਾ ਰਹਿੰਦਾ?
ਇਹ ਤਕਰੀਬਨ ਗਿਆਰਾਂ ਮਹੀਨੇ ਚੱਲ ਜਾਂਦਾ ਜੀ।
ਗਿਆਰਾਂ ਮਹੀਨੇ ਚੱਲਦਾ।
ਹਾਂਜੀ।
ਤੇ ਤੁਸੀਂ ਕੰਮ ਕੀ ਕੀ ਕਰਦੇ ਹੋ ਬਾਗ ਦੇ ਵਿੱਚ ਹੋਰ?
ਬਸ ਬਾਗ ਦੀ ਤੁੜਾਈ ਕਰਨੀ ਮਾਲ ਦੀ, ਤੋੜ ਕੇ ਕਰੇਟਾ ਲਾ ਕੇ ਤੇ ਭੇਜ ਦੇਣਾ ਮੰਡੀ।
ਹੂੰ। ਭੇਜ ਦਿੰਦੇ ਹੋ।
ਹਾਂ।
ਬਾਗ ਦੇ ਵਿੱਚ ਸਾਫ਼ ਸਫਾਈ ਬੜੀ ਵੇਖਣ ਨੂੰ ਮਿਲ ਰਹੀ, ਬੜੀ ਮਿਹਨਤ ਕਰਦੇ ਹੋ।
ਸਾਫ਼ ਸਫਾਈ ਬਹੁਤ ਮਿਹਨਤ ਕਰਕੇ ਜੀ ਸਫਾਈ ਕਰਨੀ ਪੈਂਦੀ, ਵਿੱਚ ਬਹੁਤ ਘਾਹ ਸੀਗਾ ਜਿਹੜਾ ਖਤਮ ਕੀਤਾ ਜੀ।
ਹੂੰ। ਇਹ ਜਿਹੜਾ ਘਾਹ ਹੈ, ਇਹ ਟਰੈਕਟਰ ਦੇ ਨਾਲ ਜਾਂ ਛੋਟੇ ਮਸ਼ੀਨਰੀ ਦੇ ਨਾਲ ਕੱਟਦੇ ਹੋ?
ਇਹ ਛੋਟਾ ਜੀ ਹੱਥ ਵਾਲਾ ਰੋਟਾਵੇਟਰ ਜਿਹੜਾ ਚੱਲਦਾ ਹੈ ਨਾ ਜੀ, ਉਹਦੇ ਨਾਲ।
ਹੂੰ। ਉਹਦੇ ਨਾਲ ਕਰਦੇ ਹੋ।
ਹਾਂਜੀ।
ਇਹ ਕਿਹੜੀ ਕਿਹੜੀ ਵੈਰਾਈਟੀ ਦਾ ਬਾਗ ਹੈ?
ਇਹ ਇੱਕ ਤਾਂ ਹੈਗਾ ਇਲਾਹਾਬਾਦੀ ਅਤੇ ਇੱਕ ਹਾਂ ਬਸ।
ਹੂੰ। ਹਿਸਾਰ ਸਫੇਦਾ। ਠੀਕ ਹੈ ਜੀ। ਇਹ ਅੱਗੇ ਅਮਰੂਦ ਵਿਕਣ ਕਿੱਥੇ ਕਿੱਥੇ ਜਾਂਦਾ ਜੀ?
ਇਹ ਪਹਿਲੇ ਤਾਂ ਅੰਮ੍ਰਿਤਸਰ ਵੀ ਜਾਂਦਾ ਰਿਹਾ ਜੀ, ਹੁਣ ਤਾਂ ਫਾਜ਼ਿਲਕਾ ਹੀ ਜਾਂਦਾ, ਵੀ ਮਾਲ ਥੋੜ੍ਹਾ ਜੀ।
ਹੂੰ। ਮਾਲ ਥੋੜ੍ਹਾ ਹੈ।
ਹਾਂਜੀ,
ਤੇ ਮਾਲ ਵੈਸੇ ਜਦੋਂ ਪੂਰਾ ਸੀਜ਼ਨ ਹੁੰਦਾ ਹੈ, ਅਮਰੂਦ ਦੇ ਬਾਗ ਦੇ ਵਿੱਚ ਕਿੰਨਾ ਕੁ ਮਾਲ ਹੁੰਦਾ?
ਮਾਲ ਬਹੁਤ ਹੁੰਦਾ ਜੀ।
ਪੂਰਾ ਭਰਿਆ ਹੁੰਦਾ ਹੈ, ਪੂਰੀ ਖੁਸ਼ੀ ਮਹਿਸੂਸ ਹੁੰਦੀ ਹੈ।
ਹਾਂਜੀ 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 ਹਾਂਜੀ
ਹਾਂ, ਇੱਕ ਚੀਜ਼ ਹੋਰ ਪੁੱਛਣਾ ਚਾਹਾਂਗੇ, ਤੁਸੀਂ ਪੂਰਾ ਦਿਨ ਹਮੇਸ਼ਾ ਕੰਮ ਕਰਦੇ ਰਹਿੰਦੇ ਲੇਬਰ ਦਾ, ਇਹਦੇ ਨਾਲ ਕਹਿੰਦੇ ਆ ਕਿ ਜਿਹੜੇ ਕੰਮ ਕਰਨ ਦੇ ਨਾਲ ਪਸੀਨਾ ਨਿਕਲਦਾ ਹੈ, ਕੰਮ ਬਿਮਾਰੀ ਵੀ ਨਹੀਂ ਲੱਗਦੀ, ਲਗਾਤਾਰ ਬੰਦਾ ਤੰਦਰੁਸਤ ਰਹਿੰਦਾ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਕਿਸਾਨ ਨੇ ਦੱਸਿਆ ਕਿ ਆਰਗੈਨਿਕ ਅਮਰੂਦ ਦੇ ਨਾਲ ਕੋਈ ਬਿਮਾਰੀ ਨਹੀਂ ਲੱਗੇਗੀ। ਇਹ ਅਲੱਗ-ਅਲੱਗ ਵੈਰਾਈਟੀਆਂ ਦਾ ਪੂਰਾ ਸਾਲ ਜਿਹੜਾ ਇਹ ਬਾਗ ਫਲ ਦਿੰਦਾ। ਸਿਰਫ ਇੱਕ ਮਹੀਨਾ ਸਾਲ ਦੇ ਵਿੱਚੋਂ ਇਸ ਬਾਗ ਨੂੰ ਰੈਸਟ ਮਿਲਦੀ ਏ, ਇੱਕ ਮਹੀਨਾ ਫਲ ਨਹੀਂ ਹੁੰਦਾ, ਬਾਕੀ ਗਿਆਰਾਂ ਮਹੀਨੇ ਅਮਰੂਦ ਜਿਹੜਾ ਇਸ ਬਾਗ ਨੂੰ ਲੱਗਦਾ ਤੇ ਲਗਾਤਾਰ ਜਿਹੜਾ ਇਹ ਰੁਜ਼ਗਾਰ ਦੇ ਸਾਧਨ ਪੈਦਾ ਕਰ ਰਿਹਾ। ਕਮਾਈ ਲਗਾਤਾਰ ਕਿਸਾਨ ਨੂੰ ਵੀ ਕਮਾਈ ਹੋ ਰਹੀ ਏ, ਇਸ ਦੇ ਵਿੱਚ ਲੇਬਰ ਕਰਨ ਵਾਲੇ ਨੂੰ ਵੀ ਕਮਾਈ ਹੋ ਰਹੀ ਏ, ਤਾਂ ਜਿਹੜੇ ਵਪਾਰੀ ਨੇ ਉਹਨਾਂ ਨੂੰ ਵੀ ਕਮਾਈ ਹੋ ਰਹੀ ਏ। ਕਿਸਾਨ ਨੇ ਦੱਸਿਆ ਕਿ ਉਹ ਲਗਾਤਾਰ ਸਮੇਂ-ਸਮੇਂ ਤੇ ਖੇਤੀਬਾੜੀ ਮਾਹਿਰਾਂ ਦੇ ਨਾਲ ਟੋਲ ਫ੍ਰੀ ਨੰਬਰ ਤੇ ਯੂਨੀਵਰਸਿਟੀ ਵੀ ਗੱਲ ਕਰਦੇ ਨੇ ਕਿ ਇਸ ਨੂੰ ਹੁਣ ਖੁਰਾਕ ਕੀ ਪਾਈਏ। ਜਿਵੇਂ ਇਸ ਦਾ ਪਿੱਛੇ ਬਾਗ ਨੂੰ ਕਿਸੇ ਨੇ ਸਪਰੇਅ ਕਰ ਦਿੱਤੀ ਸੀ, ਉਹ ਉਸ ਨੂੰ <clears throat> ਬਾਗ ਨੂੰ ਬਚਾਉਣ ਦੇ ਲਈ ਖੇਤੀਬਾੜੀ ਮਾਹਿਰਾਂ ਦੇ ਨਾਲ ਟੋਲ ਫ੍ਰੀ ਨੰਬਰ ਤੇ ਗੱਲ ਕੀਤੀ ਗਈ, ਤਾਂ ਇਹ ਜਿਹੜਾ ਅੱਜ ਜਿਹੜਾ ਬਾਗ ਬਚ ਕੇ ਤਿਆਰ ਹੋ ਚੁੱਕਿਆ ਹੈ। ਤਾਂ ਇਹਦੇ ਪੂਰਾ ਜਿਹੜਾ ਫਲ ਇਸ ਵਾਰ ਲੱਗਿਆ ਸੀ, ਹੁਣ ਤੁਸੀਂ ਵੇਖੋਗੇ ਆ ਬਰੀਕੀ ਦੇ ਨਾਲ ਵਿਖਾਇਆ ਜਾਏਗਾ, ਜਿਹੜਾ ਮੁੱਢ ਤੋਂ ਜਿਹੜਾ ਫਲ ਆਉਣਾ ਸ਼ੁਰੂ ਹੋ ਗਿਆ ਤੇ ਇਹ ਫਲ ਹੁਣ ਅੱਗੇ ਵੱਡਾ ਹੋਏਗਾ, ਫਲ ਫਿਰ ਲੱਗਣਾ ਸ਼ੁਰੂ ਹੋ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਫਿਰ ਇੱਥੇ ਪਹੁੰਚਾਂਗੇ ਅਤੇ ਅਲੱਗ-ਅਲੱਗ ਵਰਗ ਦੇ ਲੋਕਾਂ ਦੇ ਨਾਲ ਗੱਲ ਕਰਾਂਗੇ। ਜੁੜੇ ਰਹੋ ਮੇਰੇ ਨਾਲ, ਮੈਂ ਸੁਖਵਿੰਦਰ ਥਿੰਦ, E T V Bharat ਤੇ ਫਾਜ਼ਿਲਕਾ।